ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਹਮਲੇ ਨੂੰ ਲੈ ਕੇ ਪਠਾਨਕੋਟ ਜ਼ਿਲ੍ਹਾ ਪਹਿਲਾਂ ਹੀ ਅਲਰਟ ਕੀਤਾ ਗਿਆ ਹੈ, ਪਰ ਦੇਖਿਆ ਜਾਵੇ ਅੱਜ ਤੋਂ 3 ਦਿਨ ਪਹਿਲਾਂ ਇੱਕ ਨਵਾਂ ਮੋੜ ਸਾਹਮਣੇ ਆਇਆ ਸੀ ਪਿੰਡ ਕੋਟ ਭੱਟੀਆਂ, ਜੋ ਬਿਲਕੁਲ ਬਾਰਡਰ ਦੇ ਨਜ਼ਦੀਕ ਹੈ, ਜਿਸ ਨੂੰ ਜੇਕੇ ਜੰਮੂ ਕਸ਼ਮੀਰ ਦਾ ਬਾਰਡਰ ਵੀ ਪੈਂਦਾ ਹੈ ਤੇ ਪਾਕਿਸਤਾਨ ਦਾ ਬਾਰਡਰ ਵੀ ਪੈਂਦਾ। ਉੱਥੇ ਦੋ ਸ਼ੱਕੀ ਵਿਅਕਤੀ ਦੇਖੇ ਗਏ, ਜਿਨ੍ਹਾਂ ਨੇ ਕਾਲੇ ਕਲਰ ਦੀ ਵਰਦੀ ਪਾਈ ਹੋਈ ਸੀ ਅਤੇ ਕਿਸੇ ਦੀ ਹਵੇਲੀ ਤੇ ਬਹਿ ਕੇ ਕੌਲੀ ਦੇ ਵਿੱਚ ਪਿਆ ਜੋ ਨਮਕੀਨ ਭੁਜੀਆ ਸੀ, ਉਹ ਖਾ ਕੇ ਗਏ ਸੀ। ਪਰ ਅੱਜ ਇੱਕ ਨਵਾਂ ਮੋੜ ਹੋਰ ਸਾਹਮਣੇ ਆਇਆ ਕੀੜੀ ਗੰਡਿਆਲ ਵਿਖੇ। ਸੂਤਰਾਂ ਦੇ ਹਵਾਲਿਆਂ ਤੋਂ ਖਬਰ ਮਿਲੀ ਹੈ ਕਿ ਕੀੜੀ ਗੰਡਿਆਲ ਵਿਖੇ ਫਿਰ ਸ਼ੱਕੀ ਵਿਅਕਤੀ ਦੇਖੇ ਗਏ ਨੇ। ਪਰ ਅੱਜ ਸੁਜਾਨਪੁਰ ਹਲਕੇ ਦਾ ਪੈਂਦਾ ਪਿੰਡ ਕਲੇਸਰ ਵਿਖੇ ਸਰਚ ਅਭਿਆਨ ਕੀਤਾ ਜਾ ਰਿਹਾ। ਪੂਰਾ ਹੀ ਤਸੱਲੀ ਬਖਸ਼ ਗੁੱਜਰਾਂ ਦੇ ਡੇਰੇ ਚੈੱਕ ਕੀਤੇ ਜਾ ਰਹੇ, ਆਮ ਲੋਕਾਂ ਦੇ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਕੋਈ ਵੀ ਵਿਅਕਤੀ ਉਸ ਤਰ੍ਹਾਂ ਦਾ ਨਜ਼ਰ ਨਹੀਂ ਆਇਆ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਸੰਮੀ ਦੇ ਨਾਲ।
ਸਰਚ ਚਲਾਇਆ ਜਾ ਰਿਹਾ ਜਿਹੜਾ, ਕੀ ਕੋਈ ਇਨਪੁਟ ਹੈਗੀ?
ਫਿਲਹਾਲ ਜਿੱਦਾਂ ਤੁਹਾਨੂੰ ਪਤਾ ਹੀ ਆ, 2 ਦਿਨ ਪਹਿਲਾਂ ਜਿਹੜੀ ਇੱਕ ਆਈ ਸੀ ਵੀ ਕੋਈ ਸ਼ੱਕੀ ਬੰਦੇ ਨਜ਼ਰ ਆਏ ਨੇ ਤੇ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਦੇ ਮੱਦੇਨਜ਼ਰ ਹੀ ਸਾਰੀ ਸਰਚ ਹੋ ਰਹੀ ਹੈ ਏਰੀਏ ਦੀ। ਪਠਾਨਕੋਟ ਏਰੀਏ 'ਚ ਵੱਖ-ਵੱਖ ਪਾਰਟੀਆਂ ਨੂੰ ਨਾਲ ਲੈ ਕੇ ਸਾਰੀ ਸਰਚ ਕੀਤੀ ਜਾ ਰਹੀ ਹੈ।
ਸਰ, ਇਸ ਵੇਲੇ ਕਿਹੜੇ ਏਰੀਏ 'ਚ ਸਰਚ ਹੋ ਰਹੀ ਹੈ ਜਿਹੜੀ?
ਇਹ ਪਠਾਨਕੋਟ ਦੇ ਅੰਡਰ ਜਿਹੜਾ ਵੀ ਸਾਰੇ ਪੈਂਦੇ, ਜਿੱਦਾਂ ਇਹ ਸੁਜਾਨਪੁਰ ਥਾਣੇ ਦੇ ਅੰਡਰ ਪੈਂਦਾ ਵਾ ਪਿੰਡ ਕਲੇਸ਼ਰ, ਉਹਦੀ ਸਾਰੀ ਸਰਚ ਕਰ ਰਹੇ ਆ। ਆਲੇ ਦੁਆਲੇ ਜਿੰਨੇ ਵੀ ਕੋਈ ਇਹੋ ਜਿਹੇ ਸਾਨੂੰ ਜਗ੍ਹਾ ਨਜ਼ਰ ਆਉਂਦੀ ਆ, ਕੋਈ ਡੇਰੇ ਹੋ ਗਏ ਜਿੱਦਾਂ, ਜਾਂ ਥੋੜ੍ਹਾ ਜਿਹਾ ਆਹ ਝਾੜੀਆਂ ਝੂੜੀਆਂ ਵਾਲਾ ਏਰੀਆ, ਜਿੱਥੇ ਵੀ ਮਤਲਬ ਇਹ ਲੱਗਦਾ ਹੋਵੇ ਵੀ ਸ਼ਾਇਦ ਕੋਈ ਸ਼ੱਕੀ ਬੰਦਾ ਜਾਂ ਇਹੋ ਜਿਹਾ ਕੋਈ ਉਹੋ ਜਿਹਾ ਨਾ ਹੋਵੇ, ਬਸ ਉਹਨਾਂ ਏਰੀਆ ਦੀ ਕਰ ਰਹੇ ਹਾਂ।
ਸਰ, ਸੂਤਰਾਂ ਦੀ ਮੰਨੀਏ ਤੇ ਕੱਲ੍ਹ ਨਾਲ ਹੀ ਇੱਕ ਗੰਡਿਆਲ ਲੱਗਦਾ ਜੇ, ਇੱਥੇ ਵੀ ਦੱਸਿਆ ਜਾ ਰਿਹਾ ਵੀ ਕੁਝ ਬੰਦੇ ਰਾਤ ਨੂੰ ਕਿਸੇ ਨੂੰ ਦੇਖੇ ਗਏ ਨੇ, ਉਹਨੂੰ ਲੈ ਕੇ ਵੀ ਜਿਹੜਾ ਹੋ ਸਕਦਾ?
ਹਾਂ, ਹਰ ਇੱਕ ਚੀਜ਼ ਨੂੰ, ਸਾਰੇ ਨੂੰ ਇਹਨੂੰ ਦੇਖ ਕੇ ਨਾ ਉਸੇ ਅਨੁਸਾਰ ਹੀ ਚੱਲ ਰਹੇ ਆ ਕਿ ਜਿਹੜੀ ਵੀ ਕੋਈ ਇੱਦਾਂ ਦੀ ਇਨਪੁਟ ਸਾਨੂੰ ਮਿਲਦੀ ਆ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਪ੍ਰੈਫਰੈਂਸ ਦੇ ਤੌਰ ਤੇ ਸਰਚ ਕੀਤਾ ਜਾ ਰਿਹਾ ਹਰ ਇੱਕ ਚੀਜ਼ ਨੂੰ।
ਆਪਣਾ?
ਸਰ, ਮੇਰੀ ਮਿਸਿਸ ਸਰਪੰਚ ਨੇ ਪਿੰਡ ਕਲੇਸਰ ਤੋਂ, ਰਜਨੀ ਸੈਣੀ, ਮੈਂ ਉਹਦਾ ਹਸਬੈਂਡ ਆ। ਅੱਜ ਸਾਡੇ ਪਿੰਡ ਟੀਮ ਆਈ ਹੋਈ ਹੈ ਪੁਲਿਸ ਦੀ, ਕਾਫੀ ਸਾਰੇ 35-40 ਬੰਦੇ ਆਏ ਹੋਏ ਨੇ। ਅੱਜ ਤੋਂ ਪਤਾ ਚੱਲਿਆ ਵੀ ਕੋਈ ਬਮਿਆਲ ਸਾਈਡ ਕੋਈ ਸ਼ੱਕੀ ਵਿਅਕਤੀ ਇੱਧਰ ਟੱਪੇ ਨਾ, ਬਾਰਡਰ ਲੰਘ ਗਿਆ ਹੋਣਾ। ਉਹਦੇ ਸੰਬੰਧ ਵਿੱਚ ਹੀ ਪਿੰਡ ਦੇ ਸਾਰੇ ਡੇਰੇ ਆ ਜਾਂ ਜਿਹੜੇ ਬਾਹਰ ਘਰ ਬਣੇ ਹੋਏ ਨੇ ਜਾਂ ਰਾਜਪੂਤਾਂ ਜਾਂ ਕਿਸੇ ਹੋਰ ਦੇ, ਉਹਦੇ ਬਾਰੇ ਹੀ ਸਾਰੀ ਖੰਗਾਲ ਕੀਤੀ ਜਾ ਰਹੀ ਹੈ।
ਕਹਿੰਦੇ ਨੇ ਤੁਹਾਡੇ ਨਾਲ ਲੱਗਦਾ ਪਿੰਡ ਹੈਗਾ ਕੀੜੀ ਗੰਡਿਆਲ ਜਿਹੜਾ J&K 'ਚ, ਕਹਿੰਦੇ ਰਾਤ ਨੂੰ ਇੱਥੇ ਵੀ ਕਿਸੇ ਨੇ ਦੇਖੇ ਨਾ ਸ਼ੱਕੀ, ਕੁਛ ਇਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਈ ਹੈ?
ਸਰ, ਗੱਲ ਸੁਣਨ ਵਿੱਚ ਹੀ ਆਈ ਹੈ ਜੀ ਵੀ ਜਿਹੜੀ ਸਾਡੇ ਨਾਲ ਝੰਡਪੁਰ ਗੰਡਿਆਲ ਨਾਲੇ ਪਿੰਡ ਲੱਗਦੇ ਨੇ, ਇੱਧਰੋਂ ਕੋਈ ਬੰਦੇ ਸ਼ੱਕੀ ਇੱਧਰ ਲੰਘ ਕੇ ਆਏ ਹੋਏ ਨੇ। ਉਹਦੇ ਸੰਬੰਧ ਵਿੱਚ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ, ਉਹ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਸਰਚ ਅਭਿਆਨ ਕਰਦੇ ਪਏ ਆ। ਸਾਰੇ ਜਿੰਨੇ ਡੇਰੇ ਹੈਗੇ ਜਾਂ ਜਿਹੜੇ ਖਾਲੀ ਬਾਗ ਪਏ ਨੇ ਇੱਧਰ ਲੋਕਾਂ ਦੇ, ਜਿਹੜੇ ਲੋਕਾਂ ਨੇ ਬਾਗ ਬੂਗ ਲਾਏ ਨੇ ਲੀਚੀ ਦੇ ਵਗੈਰਾ, ਉਹ ਸਾਰੇ ਉਹਦੀ ਸਰਚ ਹੋ ਰਹੀ ਹੈ ਜੀ।
ਕੀ ਹਜੇ ਤੱਕ ਕੁਝ ਪਤਾ ਚੱਲਿਆ ਵੈਸੇ ਜਾਂ ਨਹੀਂ?
ਨਹੀਂ ਸਰ, ਆਪਾਂ ਸਵੇਰ ਦੇ ਚੱਲੇ ਹਾਂ, ਪੁਲਿਸ ਦੇ ਨਾਲ ਹੀ ਚੱਲੇ ਹਾਂ, ਹਜੇ ਤਾਂ ਕੁਛ ਪਤਾ ਨਹੀਂ ਚੱਲਿਆ ਜੀ।